ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪ੍ਰੀਤ ਕੰਬਾਈਨ ਕੋਲੇ।
ਉਹੋ ਹੀ ਵਿਖਾਈ ਫਿਰ ਏਰੀਆ
ਤੇ ਆਪਣੇ ਦੂਜਾ ਵੀਰ ਜੀ, ਆਪਣੇ ਅੱਜ ਕੰਬਾਈਨ ਆਪਾਂ ਚਾਲੂ ਕੀਤੀ ਆ ਪ੍ਰੀਤ, ਤੇ ਕੱਲ੍ਹ ਨੂੰ ਆਪਣੇ ਦੋਵੇਂ ਮਸ਼ੀਨਾਂ ਮਾਲਕ ਦੀ ਕਿਰਪਾ ਨਾਲ 100% ਕਰਾਂਗੇ ਸਟਾਰਟ, ਮਥਾੜੂ ਜੱਸੀ। ਤੇ ਕੱਲ੍ਹ ਤੋਂ, ਕੱਲ੍ਹ ਹੈਗੇ ਆਪਣੇ ਕੋਲ ਇੱਕ ਮਸ਼ੀਨ ਦਾ ਪੂਰੇ ਦਿਨ ਦਾ ਕੰਮ ਹੈ ਤੇ ਇੱਕ ਦਾ ਹੈਗਾ ਜੀ ਥੋੜ੍ਹਾ ਜਿਹਾ ਘੱਟ ਹੀ ਹੈ। ਤੇ ਪਰਸੋਂ ਤਕਰੀਬਨ ਦੋਵੇਂ ਮਸ਼ੀਨਾਂ ਚੱਲਣਗੀਆਂ ਫਿਰ। ਤੇ ਏਰੀਆ ਹੋ ਗਿਆ ਜੀ MP ਦਾ ਸਟਾਰਟ ਆ ਆਪਣੇ ਵਾਲੇ ਪਾਸੇ, ਬਾਕੀ ਇੱਧਰ ਅੱਗੇ ਤਾਂ ਚੱਲੀ ਜਾਂਦਾ ਪੂਰਾ। ਤੇ ਅਜੇ ਤਕਰੀਬਨ ਥੋੜ੍ਹਾ ਥੋੜ੍ਹਾ ਆਪਾਂ ਨੂੰ ਹਰਾ ਦਿਖਦਾ ਜੀ, ਨਾੜ ਪੂਰਾ ਹਰਾ ਪਿਆ। ਤੇ ਇਹਨਾਂ ਬੰਦਿਆਂ ਨੂੰ ਅੱਜ ਤਕਰੀਬਨ ਹੋ ਗਿਆ, ਆਏ ਤਾਂ ਸਾਡੇ ਨਾਲ ਹੀ ਆ ਤੇ ਇਹ ਆਏ ਪਹਿਲਾਂ ਆ, ਯਾਨੀ ਕਿ ਮਸ਼ੀਨ ਲੈ ਕੇ ਤੇ ਇੱਥੇ ਅੱਗੇ MP ਇਕੱਠੇ ਆਏ। ਇਹ ਪੰਜਾਬ ਮੂੰਹ ਕਰਕੇ ਰੋਈ ਜਾਂਦੇ ਸੀ, ਰੋਈ ਜਾਂਦੇ ਸੀ, ਕਦੋਂ ਕੰਮ ਚੱਲਦਾ, ਕਦੋਂ ਹੈ। ਅੱਜ ਚੱਲਿਆ ਤੇ ਅਜੇ ਕਣਕ ਹਰੀ ਆ। ਬਾਕੀ ਉਹ ਵਾਕਈ ਸੱਚੇ ਸੀ ਇੱਧਰ MP ਵਾਲੇ ਬੰਦੇ ਕਿ ਕਣਕਾਂ ਅਜੇ ਹਰੀਆਂ ਨੇ। ਤੇ ਸਾਡੇ ਬੰਦੇ ਅਜੇ ਅੱਧੇ ਤਾਂ ਪੰਜਾਬ ਮੂੰਹ ਕਰਕੇ ਪਏ ਆ ਤੇ ਅੱਧੇ ਤੇ ਵਢਾਈ ਵੀ ਨਹੀਂ ਚੱਲੇ ਆ। ਪਰ ਵੀਰ ਜੀ ਵਿੱਚੋਂ ਫੋਨ ਆ ਗਿਆ ਸੀ, ਫੋਨ ਕਰਕੇ ਆਪਣਾ ਥੋੜ੍ਹਾ ਜਿਹੀ ਗੱਲ ਉਲਟ ਗਈ, ਜਿਹੜੀ ਆਪਾਂ ਗੱਲ ਕਰ ਰਹੇ ਸੀ ਉਹ ਗੱਲ ਭੁੱਲ ਗਈ ਆ। ਯਾਨੀ ਕਿ ਤੁਹਾਨੂੰ ਪਤਾ ਹੀ ਜਦੋਂ ਕੋਈ ਵਿੱਚ ਕੋਈ ਇੱਦਾਂ ਦੀ ਗੱਲਬਾਤ ਹੋ ਜਾਏ ਤਾਂ ਫਿਰ ਗੱਲ ਦੁਬਾਰਾ ਭੁੱਲ ਜਾਂਦੀ, ਦੁਬਾਰਾ ਨਵੀਂ ਸਿਰੇ ਸ਼ੁਰੂ ਕਰਨੀ ਪੈਂਦੀ ਆ। ਤੇ ਆਪਾਂ ਜੀ ਤੁਹਾਨੂੰ ਦੱਸਿਆ ਵੀ ਆਪਣੇ ਮਸ਼ੀਨ ਪ੍ਰੀਤ ਚੱਲੀ ਆ, ਚਾਲੂ ਹੋ ਗਈ ਆ ਤੇ ਆਪਣੀਆਂ ਵੀ ਕੱਲ੍ਹ ਨੂੰ ਹੋ ਜਾਣੀਆਂ। ਤੇ ਅੱਜ ਇਹਦਾ ਪਹਿਲਾ ਦਿਨ ਸੀ ਪ੍ਰੀਤ ਕੰਬਾਈਨ ਦਾ, ਆਹ ਸਾਹਮਣੇ ਖੜ੍ਹੀ ਆ ਜੀ। ਪਹਿਲਾ ਦਿਨ ਸੀ ਅੱਜ ਦਾ। ਮਸ਼ੀਨ ਤਕਰੀਬਨ ਮਾਲਕ ਦੀ ਕਿਰਪਾ ਨਾਲ ਚੰਗਾ ਕੰਮ ਕੀਤਾ ਇਹਨੇ। ਤੇ ਆਪਣੇ ਹੁਣ
ਕਿਵੇਂ ਚੱਲਦੀ ਆ? ਨਜ਼ਾਰਾ। ਵਧੀਆ ਚੱਲਦੀ ਆ। ਹੋਰ ਤਾਂ ਵਧੀਆ ਹੋ ਗਿਆ ਫਿਰ।
ਤੇਰੇ ਸਾਹਮਣੇ ਹੀ ਆ।
ਚਲੋ ਵਧੀਆ, ਵਧੀਆ ਚਾਹੀਦਾ, ਕਿਰਪਾ ਹੀ ਚਾਹੀਦੀ ਮਾਲਕ ਦੀ।
ਭਈਏ ਵਿਚਾਰੇ ਵਾਕਈ ਸੱਚੇ ਆ, ਕਹਿੰਦੇ ਬਈ ਆਈ 2-4 ਦਿਨ ਰੁਕ ਜਾਓ, ਅਜੇ ਕਣਕਾਂ ਹਰੀਆਂ ਨੇ। ਕਣਕਾਂ ਦੇਖੋ, ਪੂਰੀਆਂ ਕਣਕਾਂ ਜੀ ਤਕਰੀਬਨ ਹਰੀਆਂ, ਵੀ ਮਾਲ ਦੇ ਵਿੱਚੋਂ ਪੂਰਾ ਕੱਢਿਆ, ਕਣਕ ਹਰੀ ਆ ਅਜੇ। ਕੰਬਾਈਨ ਦੇ ਮਾਲਕ ਕਿੱਥੇ ਆ? ਇੱਧਰ ਆਓ ਮਾੜਾ ਜਿਹਾ।
अभी भैया कणक कच्ची है ना, अभी पूरी पक्की नहीं हुई, अभी कच्ची, इसलिए थोड़ा सा इसमें गंदगी आ रही है। तो ये छोड़ना कि ये काटना?
ये तो छोड़ देंगे ना थोड़ा सा।
उधर वाला?
एक वो थोड़ी, वो तो है 2-4 दिन।
2-4 दिन?
हाँ, हाँ।
ਇਹ ਤਾਂ ਬੱਬੂ ਹੋਰੀਂ ਪੂਰੇ ਖੁਸ਼ ਨੇ। ਬੱਬੂ, ਕਿਵੇਂ ਕੀ ਤੈਨੂੰ ਲੱਗਦਾ? ਵਧੀਆ ਹੋ ਗਿਆ, ਕੰਮ ਚਾਲੂ ਹੋ ਗਿਆ।
ਵਧੀਆ, ਵਧੀਆ।
ਉੱਪਰੋਂ ਮੌਸਮ ਵੀ ਲੱਗਦਾ ਖਰਾਬ ਹੋ ਰਿਹਾ।
ਵਿੱਚੋਂ ਇੱਕ ਚੱਲ ਪਈ ਪਹਿਲਾਂ, ਕੱਲ੍ਹ ਨੂੰ ਆਪਾਂ ਚਲਾ ਦਈਏ।
ਹਾਂ, ਇਹ ਵਿੱਚੋਂ ਨਾ ਥੋੜੀ ਖੁੱਲ੍ਹੀ ਫਿਰਦੀ ਏ। ਹਾਏ ਹਾਏ।
ਤੋੜੇਗਾ ਤੂੰ, ਬੁੱਚ ਤੋੜੇਗਾ, ਮਾੜੀ ਵੱਢ ਲੈ।
ਨਹੀਂ ਟੁੱਟਦੇ, ਉਹ ਤੋੜ ਹੀ ਲਿਆ ਹੋਣਾ ਨਾਵਲ ਤਾਂ। ਲਾ ਹਾਂ ਵਿੱਚੋਂ, ਆਵੇ।
ਇਹ ਟੁੱਟ ਰਹੇ, ਵੱਢ ਲੈ ਯਾਰ, ਕਿੰਨਾ ਕੁ ਟਾਈਮ ਲੱਗਣਾ ਹੈ?
ਕੱਚੀ ਏ ਆ।
ਲਾੜਨ ਲਾ ਦੇ ਦੋ।
ਚਲ ਇੱਧਰ, ਇੱਧਰ ਆ ਤੂੰ, ਸਤਿ ਸ੍ਰੀ ਅਕਾਲ ਬੁਲਾਈ ਆ। ਤੇ ਇਹ ਬੰਦੇ ਵੇਖ ਲੈ ਕਿੰਨੇ ਦਾ ਹੋ ਗਿਆ, ਇੱਧਰ ਪੰਜਾਬ ਨੂੰ ਮੂੰਹ ਕਰਕੇ ਬੈਠੇ ਰਹਿਣਾ ਹਨਾ। ਹਾਂ। ਤੇ ਮਸ਼ੀਨ ਆ ਚੱਲੀ ਤੇ ਬੱਦਲ ਵੀ ਆ ਗਿਆ। ਹਾਂ। ਇਹ ਹੁਣ ਆਪਣਾ ਪਤਾ ਨਹੀਂ ਕੱਲ੍ਹ ਨੂੰ ਕੀ ਹੋਏਗਾ।
ਨਾ ਹੀ ਪਵੇ ਰਾਤ ਨੂੰ।
ਤੇ ਆਪਣੇ ਬੰਦੇ ਫੋਨ ਕਰੀ ਜਾਂਦੇ, ਦੁੱਧ ਦੀ ਸਾਨੂੰ ਲੋੜ ਏ। ਤੇ ਮੈਂ ਫੋਨ ਕੀਤਾ ਨਾ ਗੁਆਂਢੀ ਕੋਲ, ਉੱਥੋਂ ਲੈ ਲਓ ਜਿਹਨਾਂ ਕੋਲ ਬੈਠੇ ਆ। ਉਹ ਆਂਹਦੇ ਨਹੀਂ ਦਿੰਦੇ ਉਹ। ਮੈਂ ਫੋਨ ਕੀਤਾ, ਆਂਹਦੇ ਫਿਰ ਜਾਂਦੇ ਆਂ ਅਸੀਂ। ਤੇ ਆਹ ਮਾਲਕ ਸਾਹਿਬ ਨੇ ਜੀ।
ਡਰਾਈਵਰ ਸਾਹਿਬ, ਫੋਰਮੈਨ ਨਾਲ ਬਾਤ ਕਰੋ।
ਫੋਰਮੈਨ ਸਾਹਿਬ, ਫੋਰਮੈਨ ਤੁਸੀਂ ਜੇ ਕਿ ਉਹ ਥੱਲੇ ਵਾਲਾ?
ਜਿਹੜਾ ਮਰਜ਼ੀ।
ਮਰਜ਼ੀ ਨਹੀਂ, ਜਿਹੜੀ ਗੱਲ ਏ ਉਹ ਕਰਨੀ ਆਪਾਂ। ਤੁਸੀਂ ਜੇ ਕਿ ਜਿਹੜਾ ਵੱਢਣ ਲੱਗਾ ਇਹ ਫੋਰਮੈਨ ਏ?
ਹਾਂ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਹਾਂ, ਫੋਰਮੈਨ ਤੂੰ ਹੈ ਕਿ ਆਹ ਏ ਬੰਦਾ?
ਫੋਰਮੈਨ ਵਡੇਰਾ ਸਾਡਾ।
ਤੇ ਤੁਸੀਂ ਕੌਣ ਜੇ?
ਅਸੀਂ ਤਾਂ
ਡਰਾਈਵਰ ਹਾਂ।
ਅੱਛਾ, ਤੇ ਉਹ ਵਡੇਰਾ ਕੌਣ ਹੈ? ਇਹਨਾਂ ਨੂੰ ਪੁੱਛਣਾ ਜੀ ਆਪਾਂ। ਵਡੇਰਾ ਕੌਣ ਹੈ?
ਉਸਕਾ ਪਾਪਾ।
ਫੋਰਮੈਨ ਤੇ ਨਾਂ ਦਾ ਫੋਰਮੈਨ ਹੈ ਕਿ ਓਦਾਂ ਹੀ ਫੋਰਮੈਨ ਹੈ ਉਹ? ਉਹ ਨਾਂ ਦਾ ਫੋਰਮੈਨ ਹੈ ਕਿ ਓਦਾਂ ਹੀ ਫੋਰਮੈਨ ਹੈ?
ਨਹੀਂ, ਫੋਰਮੈਨ ਹੈ।
ਨਹੀਂ, ਵਡੇਰਾ ਕੀ ਲੱਗਦਾ ਕੀ ਆਪਣਾ ਤੁਹਾਡਾ?
ਮੇਰਾ ਡੈਡੀ ਲੱਗਦਾ।
ਤਾਂ ਆਖਦਾ ਤੂੰ ਫੋਰਮੈਨ ਵਡੇਰਾ ਸੱਦੀ ਜਾਂਦਾ। ਤੂੰ ਵਡੇਰਾ ਕੀ?
ਵਡੇਰਾ ਕਰਦਾ।
ਪਿਆਰ ਨਾਲ ਸੱਦਦਾ ਹੁੰਦਾ ਮੈਂ।
ਅੱਛਾ, ਇਹ ਕਹਿੰਦਾ ਯਾਰ ਮੇਰੇ ਡੈਡੀ ਦਾ ਨਾਂ, ਲਾੜ ਦਾ ਨਾਂ ਵਡੇਰਾ ਹੈ। ਬਾਕੀ
ਨਹੀਂ, ਕੱਲਾ ਮੈਂ ਹੀ ਸੱਦਣਾ, ਹੋਰ ਨਹੀਂ।
ਅੱਛਾ, ਇਹ ਕੱਲਾ ਕਹਿੰਦਾ ਮੈਂ ਹੀ ਸੱਦਣਾ ਨਾ। ਤੇ ਵਡੇਰਾ ਆਉਂਦਾ ਪਿਆ ਐਤਕੀਂ?
ਐਤਕੀਂ 5-6 ਦਿਨਾਂ ਨੂੰ ਆਊਗਾ।
5-6 ਦਿਨ ਨੂੰ। ਕਿੰਨੇ ਦਾ, ਗੱਡੀ ਤੇ ਕਿ ਟ੍ਰੇਨ ਤੇ?
ਟ੍ਰੇਨ ਤੇ।
ਅੱਛਾ, ਟ੍ਰੇਨ ਤੇ। ਤੇ ਆਹ ਬੰਦੇ ਨੂੰ ਮਸ਼ੀਨ ਫੜਾਈ ਜੇ ਕਿ ਅਜੇ ਕਰੂੰਗਾ ਕਰੂੰਗਾ ਬਣਾਉਂਦੇ ਫਿਰਦੇ ਜਿੰਨੇ ਤੋਂ?
ਉਹ ਪਰਲੇ ਨੂੰ ਫੜਾ ਦਿੱਤੀ ਆਪਣੇ ਬੱਬੂ ਨੂੰ।
ਅੱਛਾ।
ਇਹਨੂੰ ਵੀ ਹੁਣ ਫੜਾਉਣੇ ਆ।
ਉਹਨੇ ਤਾਂ ਸਟੋਰੀ ਲਾਣੀ ਸੀ ਇੰਸਟਾਗ੍ਰਾਮ, ਉਹਨੇ ਤਾਂ ਚਲਾਈ ਹੈ। ਤੇ ਇਹਨੇ ਤੂੰ ਲਾਉਣੀ ਸਟੋਰੀ?
ਕਿਹੜੀ ਸਟੋਰੀ?
ਕਿਹੜੀ ਸਟੋਰੀ?
ਨਹੀਂ, ਫੇਸਬੁੱਕ ਤੇ ਜਾਂ
ਕੋਈ ਸ਼ੌਕ ਹੈ ਮੋਬਾਈਲ ਚਲਾਉਣ ਦਾ ਕਿ ਨਹੀਂ?
ਮੈਂ ਘੱਟ ਚਲਾਉਣਾ।
ਨਹੀਂ, ਸ਼ੌਕ ਜਮਾਂ ਨਹੀਂ ਹੈਗਾ?
ਘੱਟ ਏ।
ਹੈਗਾ ਤਾਂ।
ਯੂਟਿਊਬ ਜ਼ਿਆਦਾ ਵੇਖਦਾ, ਫਿਲਮਾਂ ਜ਼ਿਆਦਾ।
ਤੇ ਫੋਨ ਫੋਨ ਲਾਉਣ ਦਾ ਸ਼ੌਕ?
2 ਵਜੇ ਤੱਕ ਜਵਾਨ ਲੱਗਾ ਹੋਣਾ ਫਿਲਮ ਵੇਖਣ।
ਇਹ ਫਿਲਮਾਂ ਉਹ ਵੇਂਹਦਾ ਹੈ ਦੂਜਾ, ਕਿਹੜੀ ਰਾਤੀ ਵੇਂਹਦਾ ਪਿਆ? ਕਿਹੜੀ? ਗੁੰਡਾ ਰਾਜ ਵੇਂਹਦਾ ਫਿਲਮ।
ਗੁੰਡਾ ਰਾਜ।
ਗੁੰਡਾ ਰਾਜ ਕੱਢ ਕੇ ਦੇ।
ਤੇ ਗੁੰਡਾ ਰਾਜ ਮੈਂ ਫਿਲਮ ਇਹਨਾਂ ਦਾ ਫਿਰ ਤੈਨੂੰ ਪਤਾ ਨਹੀਂ ਮਸ਼ੀਨ ਚਲਾਣੀ। ਉੱਠਿਆ ਕਿੰਨੇ ਵਜੇ?
ਇਹ ਉੱਠਿਆ 9 ਵਜੇ ਉੱਠਿਆ ਜੀ।
ਅੱਛਾ, ਇਹ
ਐ ਮਾਰਦਾ, ਝੂਠ ਮਾਰਦਾ।
ਇਹ ਝੂਠ ਮਾਰਦਾ। ਕਿੰਨੇ ਵਜੇ ਉੱਠਿਆ?
ਮੈਂ ਤੇ ਬਰਾਬਰ ਉੱਠਿਆ।
ਬਰਾਬਰ। ਉਹ ਕਿੰਨੇ ਵਜੇ ਉੱਠਿਆ? ਉਹ 7:30, ਤੂੰ?
7 ਵਜੇ।
ਤੂੰ ਅੱਧਾ ਘੰਟਾ ਯਾਨੀ ਕਿ ਪਹਿਲਾਂ ਉੱਠਿਆ। ਤੇ ਚਲਾਓ ਜੀ ਮਸ਼ੀਨ, ਆਪਾਂ ਕਰਨ ਲੱਗੇ ਚਾਲੂ। ਤੇ ਉਹ ਕਹਿੰਦਾ ਜੀ ਬਾਅਦ ਚ ਕਰਾਂਗੇ ਗੱਲਬਾਤ। ਤੇ ਲਾਓ ਗੇੜਾ ਇੱਧਰੋਂ।
ਉਹਨੂੰ ਪੁੱਛ ਲਈਂ ਕਿਹੜਾ ਕਿਹੜਾ ਵੱਢਣਾ, ਹੋਰ ਦੱਸ ਦੇ। ਨਹੀਂ ਆ।
ਤੇਰਾ ਡਰਾਈਵਰ ਆਂਹਦਾ ਸੀ।
ਪੰਜਾਬੀ ਚ ਗੱਲ ਕੀਤੀ ਕਰ।
ਤੇਰਾ ਡਰਾਈਵਰ ਆਂਹਦਾ ਸੀ ਐ ਵੀ।
ये कितने बीघे भैया?
ये 2 बीघा है।
दो है। दो में से कितना छूट जाएगा?
हैं?
कितना छूटना है? 2 बीघा में से कितना छोड़ोगे?
दो तीन बस्ता छोड़ेंगे।
ਅੱਛਾ, ਯਾਨੀ ਕਿ ਇੱਧਰ ਆਪਣਾ ਬੰਦਾ ਆਵਾਜ਼ ਛੱਡੀ ਖੜਾ, ਲੱਗਦਾ ਇਹਨੂੰ ਯੂਟਿਊਬ ਦਾ ਇਹ ਪਤਾ ਨਹੀਂ ਲੱਗਿਆ ਹਨਾ ਉਹਦੇ ਬਾਰੇ। ਡਿੱਕ ਫੁੱਲ ਛੱਡਦੀ। तुम्हारा ਕਿਹੜਾ गाँव? ਤੂੰ ਕੀ ਕਰਨ ਲੱਗਾ? ਕੀ ਕਰਨ ਲੱਗਾ?
मैं जो वीडियो बना रहे ना, तुम्हारे मोबाइल में आएगी कल।
कल आएगा तुम्हारे फोन पे। ते इसमें थोड़ा सा कचरा भैया ज़्यादा आ रहा है ना, ज़्यादा गिल्ले करके आ रहा है, गिल्ले यानी कि अभी ਆਲੇ ਬੜੀ ਆਲੇ ਆਲੇ बोल रहे, कैसे बोलूं? ਜਾਂ ਉਹਦੀ ਗੱਲ ਸੁਣ ਕੇ ਕੀ ਆਂਦਾ ਹੈ। इधर आना। ये तुम्हारा क्यों कट रहा है? किसका? ये कौन तुम्हारा क्या लगता? तुम्हारा क्या लगता है ये?
चाचा लग रहा है।
हमारे बड़े पापा।
बड़े पापा लगते ये?
चाचा, चाचा।
अच्छा। तुम उसके बड़े पापा हो? नहीं, और क्या क्या लगते हो? हाँ, ये क्या लगता है तुम्हारे?
सौतेला भाई है।
अच्छा।
सौतेला भाई।
अच्छा, सौतेला ही। वो कितने हो? वो कितने भाई हैं?
दो। दो है।
दो, तुम सौतेला ही।
5:30।
ਤੂੰ ਨਹੀਂ ਮਸ਼ੀਨ ਕਿਉਂ ਨਹੀਂ ਚਲਾਈ ਆ?
ਉਹ ਚਲਾਉਣਾ ਹੈ, ਮਹੂਰਤ ਕਰਿਆ ਨਾ।
ਮਹੂਰਤ ਹੋ ਗਿਆ ਜਦੋਂ ਹੋਣਾ ਸੀ ਤਾਂ।
ਉਹ ਕਹਿੰਦਾ ਮੈਂ ਚਲਾਣਾ, मैं कोई बात नहीं, चलाओ। नहीं चलाएंगे फिर काम चल गया, 5 देर को पूरा काम चलेगा, फटाफट
बंदे ने हिंदी पूरी बोलनी नहीं आती है ना।
5 बजे।
तेरे को ना थोड़ा सा अभी थोड़ा सा प्रैक्टिस करना पड़ेगा हिंदी बोलने का, अभी तेरे को पूरी हिंदी नहीं आ रही। हाँ।
ਹੁਣ ਉਹ ਬੱਕਰਾ ਖਾਧਾ ਹੈ ਨਾ।
हाँ। ਕਿੰਨੇ ਖਾਧੇ ਬੱਕਰੇ?
ਇਹ ਖਾਧਾ ਹੈ।
ਇੱਕ ਹੀ?
ये पूरा।
ਕਿ ਮਾਸ ਹੱਥ ਆਈ?
वो पूछ के, इनको पूछ का।
किनको, किनको?
इसका नाम क्या है?
ਲੈਗ ਪੀਸ ਆਏ ਕਿ ਕੀ ਆਏ?
पूरा ही आया, पूरा ही ਖਾਧਾ इसने भी। पूछ क्या, इसका नाम क्या है?
ਤੂੰ ਪੰਜਾਬੀ ਬੋਲ, ਆਪਾਂ ਤਾਂ ਪੰਜਾਬੀ ਹੈ।
अच्छा, हाँ। वो ਪੰਜਾਬੀ है।
ਹੋਰ ਤੂੰ ਭਈਆ ਜੀ, ਮੇਰੇ ਭਈਆ। ਹਾਂ। ਆਪਾਂ ਹਾਂ।
ਭਈਆ। ये बकरा था, इसने ਖਾਧਾ।
ਫੇਰ ਹਿੰਦੀ ਹੈ।
ਪੰਜਾਬੀ ਚ ਬੋਲ ਆਪਾਂ।
ਹਾਂ, ਆ ਪੰਜਾਬੀ ਹੈ।
ਪੰਜਾਬੀ। ਆਈ ਸੋਨੂ ਨੇ ਖਾਧਾ ਹੈ, ਇਹਨੇ ਖਾਧਾ ਨਾ, ਕੋਈ ਬਾਈ ਦਾ ਨਾਮ ਭੁੱਲ ਗਿਆ ਯਾਰ।
ਹਾਂ, ਹੋਰ?
ਜੱਸੂ ਨੇ। ਤੇ ਮੈਂ ਖਾਧਾ, ਉਸਨੇ ਬਣਾਇਆ।
ਫੇਰ।
ਬੰਦਾ ਕਿ 9 ਤਰੀਕ ਇੱਧਰ ਆ ਹੁਣ।
ਨਹੀਂ, ਕਿੰਨੇ ਦਿਨ ਹੋ ਗਏ ਤੈਨੂੰ ਆਏ ਨੂੰ ਇੱਥੇ?
यार, भूल जाता है।
कितने दिन हो गए ਆਏ ਨੂੰ?
भूल जाता है।
ਫੇਰ ਹਿੰਦੀ।
ਇਹ ਤਾਂ ਘਰੇ ਵੀ।
कितने दिन हो गए आपको आए यहाँ?
ये आज हो गया 10 दिन इधर हो गया है।
ਇੱਥੇ ਆਏ ਨੂੰ। ਤੇ ਕਿੰਨੇ ਦਿਨ ਵਿਹਲੇ ਬੈਠੇ ਤੇ ਤੁਸੀਂ?
इधर बैठे हैं, इधर कोटा से आए के कोटा से।
नहीं, जान के बोलता है कि तुम्हारे को बोलना आदत पड़ गई है।
आदत पड़ गई।
आदत पड़ गई है।
वो घर पंजाब जाएंगे।
ये पूरा पंजाब, वो वहीं ना कि जाके पंजाब में ऐसे बोलता, हम उधर से आए, ये कर रहा भैया किधर आ गया?
जाएंगे। फिर आंध्रा जाएंगे ना, आंध्रा जाएंगे, फिर तमिल उड़े तेलुगु बोलना पड़ेगा उसमें, जहाँ जाएंगे उधर ही करना पड़ेगा।
ਇਹ ਹਿੰਦੀ ਬੋਲਦਾ ਵਾ ਕਿ ਉਰਦੂ ਬੋਲਦਾ?
ਉਹ ਨਹੀਂ, ਹਿੰਦੀ ਬੋਲ, ਤੇਲਗੂ
ਬੋਲਦਾ। ਬੜੀ ਤੇਰੀ ਭਾਸ਼ਾ ਕਿਸੇ ਨੂੰ ਨਹੀਂ ਸਮਝ ਆਉਂਦੀ।
ਹੈਂ?
ਆਂਧਰੇ ਵਾਲੇ ਤੇ ਨਹੀਂ ਬੋਲਦਾ ਮੈਂ।
और आ छोटू।
बोलनी पड़ी है ना।
ये क्या बोल रहा, आपको कुछ समझ आया?
मैं नहीं समझा है।
नहीं आया तेरे को?
नहीं आया।
ਤੇ ਇਹ ਆਪਣੇ ਮਨ ਹਿੰਦੀ ਬੋਲ ਰਿਹਾ ਤਾਂ ਸਾਨੂੰ ਸਮਝ ਹੀ ਨਹੀਂ ਆਇਆ।
नहीं।
हाँ, और हमारे को कोई समझ ही नहीं आया। बच्चों से बात करना एक मिनट।
इसको समझा रहा था, सही है।
अब आया समझ में क्या बोला?
अरे, मेरे को समझ में नहीं आया था यार।
पहला नहीं आया था।
ਆਂਹਦਾ ताऊ, अभी समझ में नहीं आया मेरे को। इधर आओ, इधर आओ।
साथ हो।
इधर आओ।
बच्चों के साथ हो।
इधर आओ। बोल, बच्चों को बोल कुछ, इधर आ।
भाई, बच्चे बोलो।
तू बोल बच्चों को। बोल आ। ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ।
ਹਾਂ, ਤੇ ਇਹ ਡੀਜ਼ਲ ਕਿਉਂ ਕੱਢਿਆ?
ਡੀਜ਼ਲ ਆਪਾਂ ਏਅਰ ਕਰੰਟ ਜ਼ਿਆਦਾ ਤੋਂ ਜ਼ਿਆਦਾ, ਤੂੰ ਆਪ ਵੀ ਕਿਹਾ ਸੀਗਾ।
ਹਾਂ। ਤੇ ਹੁਣ ਫਿਰ?
ਉਹਨੇ ਸਾਫ਼ ਕਰਾਂਗੇ।
ਨਹੀਂ, ਸਾੜਨੀ ਨਹੀਂ?
ਨਹੀਂ ਸਾੜਨੀ।
ਸਾੜੋ ਯਾਰ ਇਹਨੂੰ, ਸਾੜਾਂ ਸਾਫ਼ ਵਧੀਆ ਹੋਵੇਗੀ।
ਸਾੜ ਲੈਂਦੇ ਆ, ਸਾੜਨ ਨੂੰ ਕੀ?
ਫਿਰ ਸਾੜੋ।
ਨਹੀਂ, ਨਹੀਂ, ਇਹ
ਦੂਜਾ ਨੁਕਸਾਨ ਕਰਾ ਤੇ ਕੱਲ੍ਹ ਤੇ ਤੂੰ ਆਪ ਇਵੇਂ ਚਲਾਈ ਖੜਾ ਕੰਮ।
ਨਹੀਂ, ਨੁਕਸਾਨ ਆਪਾਂ ਕਿਸੇ ਦੇ ਵੀ ਕਰ ਤੇ ਖੁਸ਼ ਨਹੀਂ। ਉਹ ਵੀ ਆਪਣੀ ਮਸ਼ੀਨ ਘਰ ਦੀ, ਇਹ ਵੀ ਆਪਣੀ ਮਸ਼ੀਨ ਘਰ
ਤੇ ਆਹ ਹੁਣ ਕੱਲ੍ਹ ਤਾਂ ਜਾਲੀ ਸਾੜਨੀ ਚਾਹੀਦੀ, ਅੱਜ ਨਾ ਨਹੀਂ ਸਾੜਨੀ ਚਾਹੀਦੀ। ਇਹਦੇ ਚ ਦੱਸੋ ਨਾ ਇਹਦੇ ਬਾਰੇ।
ਘੱਟਾ ਹੀ ਬਾਹਲਾ ਸੀ, ਉਹਨੇ ਘੱਟੋ ਘੱਟ 2-3 ਲੀਟਰ ਡੀਜ਼ਲ। ਅੱਛਾ। ਤਿੰਨ ਚਾਰ ਨਾਲ ਨਹੀਂ ਸਰਨਾ ਸੀਗਾ ਉਹਦੇ ਚ ਤਾਂ।
ਇਹਦਾ ਕਹਿਣਾ ਜੀ ਫੋਰਮੈਨ ਦਾ ਕਿ ਉਹਦੇ ਵਿੱਚ ਘੱਟਾ ਬਾਹਲਾ ਸੀ, ਉਹ ਜਾਲੀ ਸਾੜਨੀ ਚਾਹੀਦੀ ਸੀ, ਇਹਦੇ 'ਚ ਘੱਟਾ ਘੱਟ, ਇਹ ਨਹੀਂ ਸਾੜਨੀ ਚਾਹੀਦੀ, ਡੀਜ਼ਲ ਨਾਲ ਸਾਫ਼ ਕਰਨੀ। ਇਹੀ ਕਹਿਣਾ ਨਾ ਤੇਰਾ?
ਹਾਂ, ਇਹਨੂੰ ਤਾਂ ਡੀਜ਼ਲ ਨਾਲ ਸਾਫ਼ ਕਰਾਂਗੇ, ਇਹਨੂੰ ਕੀ ਵੱਧ ਤੋਂ ਵੱਧ 2.5 ਮਹੀਨੇ ਹੋਣਗੇ ਆਪਾਂ ਸੋਇਆਬੀਨ ਚ ਇਹਨੂੰ ਠੱਲੀ ਮਸ਼ੀਨ ਨੂੰ।
ਅੱਛਾ।
2.5 ਮਹੀਨੇ ਤੋਂ ਤਕਰੀਬਨ ਨਹੀਂ, ਉਹ ਤਾਂ ਘੱਟੋ ਘੱਟ।
ਅੱਛਾ, ਵੀ ਆ ਤੁਸੀਂ ਇਹਦੇ 'ਚ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਵੀ ਜਾਲੀ ਇਹਨਾਂ ਦੇ ਘੱਟਾ ਘੱਟ, ਇਹ ਨਹੀਂ ਸਾੜਨੀ ਤੇ ਜਿਹਦੇ ਘੱਟਾ ਜ਼ਿਆਦਾ ਉਹ ਸਾੜਨੀ ਚਾਹੀਦੀ ਆ। ਤੇ ਚਲੋ ਇਹਦੀ ਜਿਹੜੀ ਵੀ ਗੱਲ ਹੈ ਠੀਕ ਹੀ ਹੈ। ਤੇ ਬਾਕੀ ਇੱਕ ਸਾਨੂੰ ਗੀਤ ਸੁਣਾਓ ਕੋਈ ਨਵਾਂ, ਕਿਹੜਾ ਗੀਤ ਕੋਈ ਹੋਰ ਨਵਾਂ ਰਾਤ ਜੋੜਿਆ ਜੇ ਕਿ ਪਹਿਲੋਂ ਪੁਰਾਣੇ ਹੈਗੇ ਆਪਣੇ ਕੋਲੇ?
ਇਹ ਆਪਣੇ ਕੋਲ।
ਹਾਂ।
ਗੀਤ ਤਾਂ ਬਹੁਤ ਨੇ।
ਚੱਲ ਸੁਣਾ ਇੱਕ ਕੋਈ, ਜਿਹੜਾ ਅੱਗੇ ਸੁਣਾਈ ਉਹ ਨਹੀਂ, ਹੋਰ ਨਵਾਂ ਸੁਣਾ ਕੋਈ।
ਹੋਰ ਸੁਣਾਈਏ। ਓ ਛਾਤੀਆਂ ਨੇ ਲੋਹੇ ਦੀਆਂ ਚਾਦਰਾਂ ਤੇ ਹੱਸਦੇ ਅਸਲੇ ਦੇ ਵਾਂਗ ਝੱਲਦੇ। ਓ ਸਾਡੇ ਨਾਲ ਵੈਰ ਪਾ ਕੇ ਸੌਣ ਬੁੱਕਲਾਂ 'ਚ ਜਿਹੜੇ ਜੰਮੇ ਕੱਲ੍ਹ ਦੇ। ਓ ਲੋਹੇ ਦੀ ਛਾਤੀ ਤੇ ਤਲਵਾਰਾਂ ਸਹਿ ਲਈਏ, ਸਹਿ ਨਹੀਂ ਸਕਦੇ ਓ ਪਿੱਠ ਪਿੱਛੇ ਵਾਰ ਨੂੰ। ਓ ਨੱਡੀਏ ਤੇਰੇ ਲਈ ਮੁੱਲ ਪਾਏ ਵੈਰ ਨੀ, ਮਾੜੇ ਟਾਈਮ ਵੇਖੀਂ ਛੱਡ ਜੀਂ ਨਾ ਯਾਰ ਨੂੰ। ਓ ਨੱਡੀਏ ਤੇਰੇ ਲਈ ਮੁੱਲ ਪਾਏ ਵੈਰ ਨੀ, ਮਾੜੇ ਟਾਈਮ ਵੇਖੀਂ ਛੱਡ ਜੀਂ ਨਾ ਯਾਰ ਨੂੰ।
ਗਾਣੇ ਬਹੁਤ ਵਧੀਆ ਨੇ ਤੇਰੇ। ਹੋਰ ਕੋਈ ਸੁਣਾਓ ਇੱਕ ਹੋਰ।
ਓ ਸਾਡੇ ਘੁੰਮਦੇ ਨੇ ਯਾਰ ਸ਼ਰੇਆਮ ਨੀ ਕਚਹਿਰੀਆਂ 'ਚ ਨਾਂ ਚੱਲਦਾ ਫਿਰੇ, ਜਿਨ੍ਹਾਂ ਦੇ ਸਿਰ ਤੇ ਛਾਲਾਂ ਮਾਰਦੀ, ਉਹ ਚੱਕ ਦਿੱਤਾ ਯਾਰਾਂ ਕੱਲ੍ਹ ਦਾ।
ਵਾਹ, ਵਾਹ, ਵਾਹ।
ਓ ਜਿਹੜੇ ਪੱਟਦੇ ਕਦਮ ਯਾਰ ਸੋਚ ਕੇ, ਓ ਜਿਹੜੇ ਪੱਟਦੇ ਕਦਮ ਯਾਰ ਸੋਚ ਕੇ, ਨਾ ਲੋਕਾਂ ਦੇ ਖਿਆਲ 'ਚ ਹੋਣੇ। ਓ ਜਿੰਨੇ ਚੱਲਦੇ ਆ ਵੈਰ ਤੇਰੇ ਯਾਰ ਦੇ, ਓਨੇ ਨਾ ਦਿਨ ਸਾਲ 'ਚ ਹੋਣੇ ਨੀ। ਜਿੰਨੇ ਚੱਲਦੇ ਆ ਵੈਰ ਤੇਰੇ ਯਾਰ ਦੇ, ਓਨੇ ਨਾ ਦਿਨ ਸਾਲ 'ਚ ਹੋਣੇ।
ਵਾਹ ਵਾਹ ਬਈ।
ਬਾਕੀ ਜੀ ਜੈ ਸ੍ਰੀ ਕੋਈ ਸੁਣਾਉਣਗੇ ਇੱਕ ਅੱਧਾ ਟੱਪਾ, ਕੋਈ ਮਾੜਾ ਜਿਹਾ ਸੁਣਾਓ ਕੋਈ।
ਮੈਨੂੰ ਗੀਤ ਆਉਂਦਾ ਹੀ ਨਹੀਂ, ਨਹੀਂ ਤਾਂ ਸੁਣਾ।
ਆਉਂਦਾ ਕੋਈ ਤਾਂ ਆਉਂਦਾ ਹੀ ਹੋਣਾ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ। ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ।
ਸਾਰਿਆਂ ਨੂੰ ਵੀ।
ਇੱਕ ਤਾਂ ਤੈਨੂੰ ਪੜ੍ਹਾਈ ਤਰ੍ਹਾਂ ਦੱਸਣਾ ਪੈਂਦਾ ਹੈ। ਤੇ ਕੋਈ ਸੁਣਾਓ, ਤੁਸੀਂ ਕੀ ਸੁਣਾਉਣਾ ਚਾਹੁੰਦੇ?
ਤੇ ਗੀਤ ਆਪਾਂ ਸੁਣਾਈ ਜਾਣੇ ਸੀ।
ਆ ਕੱਲ੍ਹ ਜਾਲੀ ਦਾ ਕਮੈਂਟ ਆਇਆ ਇੱਕ ਵੀ ਜਾਲੀ ਬਾਰੇ ਦੱਸਦੇ ਸੀ ਵੀ ਜਾਲੀ ਸਾੜਨੀ ਚਾਹੀਦੀ, ਆਪ ਤਾਂ ਸਾੜਦਾ ਨਹੀਂ ਪਿਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਹਦੇ ਬਾਰੇ ਆਪਣਾ ਕੁਝ ਨਹੀਂ ਕਹਿਣਾ, ਇਹਨੂੰ ਪਤਾ ਹੈ।
ਇਹ ਕਹਿੰਦਾ ਜੀ ਮੇਰੇ ਵਾਲ ਝੜਨ ਲੱਗ ਗਏ ਇੱਥੇ ਪਾਣੀ ਨਾਲ, ਹੈ ਪਾਣੀ ਗੰਦਾ ਹੈ। ਨਹੀਂ, ਵਾਲ ਨਹੀਂ ਵਿਖਾਣੇ। ਇੱਧਰ ਆਈਂ ਮਾੜਾ ਜਿਹਾ ਬੱਬੂ ਬਾਜੀ, ਇੱਧਰ ਮਿਲੋ ਮਾੜਾ ਜਿਹਾ।
ਹਾਂ, ਸਤਿ ਸ੍ਰੀ ਅਕਾਲ ਵੀਰ ਜੀ।
ਤੇ ਇੱਧਰ ਨੂੰ ਇਹ ਬੰਦਾ ਅੱਜ ਜਾਲੀ ਆਪਦੀ ਕਿਉਂ ਸਾਫ਼ ਕਰਦਾ ਪਿਆ? ਤੁਹਾਨੂੰ ਕੱਲ੍ਹ ਕਹਿੰਦਾ ਸਾੜਨੀ ਚਾਹੀਦੀ ਹੈ।
ਬਿਲਕੁਲ ਸਾਫ਼ ਹੈ, ਵੇਖ।
ਇੱਧਰ ਲੈ, ਇੱਧਰ ਲੈ ਜਾਲੀ। ਦੂਜਾ ਪਾਸਾ ਕਰ ਇਹਦਾ, ਦੂਜਾ।
ਇਹਨੂੰ ਕਿੰਨਾ ਕੁ
ਆਹ ਦੇਖੋ ਜੀ, ਆਹ ਦੇਖੋ, ਇਹ ਕਹਿੰਦਾ ਬਿਲਕੁਲ ਸਾਫ਼ ਹੈ ਜਾਲੀ।
ਇਹ ਕਚਰਾ ਨਿਕਲਣਾ ਹੀ ਨਹੀਂ ਹੈ।
ਇਹ ਆਂਹਦਾ ਸਾਫ਼ ਹੈ। ਤੇ ਹੁਣ ਇਹ ਆਂਹਦਾ ਮੈਂ ਨਹੀਂ ਸਾੜਨੀ, ਤੈਨੂੰ ਕੱਲ੍ਹ ਸੜਾਤੀ ਸੀ ਜਾਲੀ। ਇਹ ਕੀ ਹਿਸਾਬ ਕਿਤਾਬ? ਕੱਲ੍ਹ ਕਿਵੇਂ ਆਂਹਦਾ ਸਾੜਨੀ ਚਾਹੀਦੀ ਹੈ?
ਬਾਕੀ ਉਹ ਮੇਰੇ ਮੱਲਿਆ।
ਇੱਧਰ ਹੋ, ਉਧਰ ਕਲੈਰਿਟੀ ਨਹੀਂ ਆਉਂਦੀ। ਦੱਸੋ।
ਬਾਕੀ ਉਹ ਜਿਹੜੀ ਆਪਾਂ ਜਾਲੀ ਸਾੜੀ ਸੀ, ਸਾਡੀ ਮਸ਼ੀਨ ਦਾ ਮਾਲਕ ਏ। ਹਾਂ। ਠੀਕ ਏ। ਉਹ ਜੇ ਇਹ ਵੀ ਕਹਿੰਦਾ ਸੀ ਵੀ ਸਾੜਨੀ ਏ। ਤੇ ਉਹ ਜਿਹੜਾ ਪ੍ਰੀਤ ਮਸ਼ੀਨ ਦਾ ਹੈ, ਹਾਂ, ਉਹ ਮੰਨਦਾ ਨਹੀਂ, ਕਹਿੰਦਾ ਸਾੜਨੀ ਨਹੀਂ, ਆਪਾਂ ਤਾਂ ਫਿਰ ਬਾਈ ਆ ਗਿਆ।
ਨਹੀਂ, ਤੂੰ ਐਸਾ ਫੋਰਮੈਨ ਹੈ, ਤੂੰ ਆਖ ਮੈਂ ਇਹ ਕੰਮ ਕਰਨਾ ਜਿਹੜਾ ਮੈਨੂੰ, ਕਿਉਂਕਿ ਕੱਲ੍ਹ ਨੂੰ ਉਹ ਬੰਦਾ ਪੁੱਛੇ ਵੀ ਤੈਨੂੰ ਉਹਨੇ ਕਹਿ ਦਿੱਤਾ ਵੀ ਤੂੰ ਮਸ਼ੀਨ ਚਲਾ ਪਹਿਲੇ ਗੇਅਰ 'ਚ ਹੈ, ਤੇ ਤੈਨੂੰ ਨਜ਼ਾਰਾ ਨਾ ਆਵੇ, ਤੂੰ ਦੂਜੇ ਚਲਾਵੇਂ, ਤੇ ਫਿਰ ਜੇ ਤੇਰਾ ਹੁਣ ਜਿਵੇਂ ਕਮਿਸ਼ਨ ਆ, ਠੀਕ ਆ, ਉਹ ਆਖੇ ਆਪਾਂ ਹੌਲੀ ਚਲਾਣੀ ਹੈ ਤੇ ਤੂੰ ਹੌਲੀ ਚਲਾ ਲੇਂਗਾ ਮਸ਼ੀਨ?
ਮੇਰੀ ਗੱਲ ਸੁਣੋ ਵੀ ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਉਹ ਮਾਲਕ ਰਾਜ਼ੀ ਨਹੀਂ ਹੈ, ਠੀਕ ਹੈ, ਜਾਲੀ ਸਾੜਨ ਨੂੰ। ਬਾਕੀ ਆਪਾਂ ਨੂੰ ਜਿਹੜਾ ਮਿਲਣਾ ਹੈ, ਕਮਿਸ਼ਨ ਮਿਲਣਾ ਹੈ ਜਾਂ ਜਿਵੇਂ ਵੀ ਆਪਣੇ ਸੀਜ਼ਨ ਤੇ ਮਿਲਣੇ ਨੇ, ਆਪਣੀ ਪਰ ਉਹ ਖੜਵਾ ਦੇਵੇ, ਆਪ ਖੜੀ ਰਵੇ ਤੇ ਆਪਾਂ ਨੂੰ ਦੇ ਦੇਵੇ, ਆਪਣੀ ਪਰ ਫੁੱਲ ਚਲਵਾਵੇ ਤਾਂ ਵੀ ਆਪਾਂ ਨੂੰ ਦੇ ਦੇਵੇ। ਆਪਾਂ ਜਿਵੇਂ ਕਹਵੇ ਤਾਂ ਆਪਾਂ ਚਲਾਵਾਂਗੇ, ਆਪਾਂ ਆਵਦੀ ਮਰਜ਼ੀ ਨਹੀਂ ਕਰ ਸਕਦੇ, ਕਿਉਂਕਿ ਜਿਸ ਦਿਨ ਆਪਾਂ ਨੂੰ ਮਹਾਰਾਜ ਨੇ ਆਵਦੀ ਗੱਡੀ ਦਾ ਮਾਲਕ ਬਣਾਇਆ, ਉਹ ਦਿਨ ਆਪਾਂ ਸਾਰਿਆਂ ਨੂੰ ਖੁੱਲ੍ਹਾ ਟਾਈਮ ਦੇ ਦੇਣਾ, ਜਿਵੇਂ ਤੁਹਾਡੀ ਮਰਜ਼ੀ ਕਰੋ।
ਚਲੋ, ਉਹ ਗੱਲ ਨਿਬੜ ਗਈ। ਹੁਣ ਤੇਰੇ ਮਾਲਕ ਨੇ ਆਖਿਆ ਧੋਣੀ ਏ।
ਹਾਂ।
ਤੇ ਤੂੰ ਸਾੜਦਾ ਕਿਉਂ ਨਹੀਂ ਪਿਆ?
ਉਹ ਆਂਹਦਾ ਧੋਣੀ ਏ, ਕੋਈ ਗੱਲ ਨਹੀਂ।
ਤੇ ਤੂੰ ਸਾੜ। ਕੱਲ੍ਹ ਕਿਉਂ ਆਂਹਦਾ ਸੀ ਤੂੰ ਮੈਂ ਜਾਲੀ ਸਾੜਨੀ ਏ?
ਬਾਕੀ ਉਹ ਮਾਲਕ ਰਾਜ਼ੀ, ਮਾਲਕ ਸਾਹਿਬ ਸਾਹਮਣੇ ਖੜੇ ਨੇ, ਬੱਬੂ ਰਾਏ।
ਸਾੜਨੀ ਚਾਹੀਦੀ ਏ।
ਹਾਂ।
ਹੈ ਬੱਬੂ, ਤੁਹਾਡੇ ਕੀ ਵਿਚਾਰ ਨੇ ਇਹਦੇ ਬਾਰੇ?
ਇਹ ਡੀਜ਼ਲ ਦੇ 200 ਰੁਪਇਆ ਖਰਚਾ ਆਣਾ ਹੈ, ਉਹਦੇ ਤੇ 10 ਰੁਪਏ ਖਰਚਾ ਆਣਾ ਜਾਂ ਸਾੜਨ ਤੇ।
ਹਾਂ, ਇਹ ਤਾਂ ਹੈ।
ਖਰਚੇ ਤੇ ਸੋਚਿਆ ਕਰੋ ਨਾ।
ਹਾਂ, ਖਰਚੇ ਦਾ ਬਾਈ, ਜਾਲੀ ਖਰਾਬ ਹੋ ਜਾਏ ਕੋਈ ਚੱਕਰ ਨਹੀਂ, ਖਰਚਾ ਜ਼ਰੂਰ ਸੋਚਿਆ ਕਰੋ।
ਤੇ ਬਾਕੀ ਗੋਰੇ ਵੀ ਬੈਠੇ ਇੱਧਰ।
ਭਾਂਡੇ ਮਾਂਜਣ ਵਾਲੀ ਤਾਂ ਆਏ ਉਰੇ ਲਿਆ।
ਹਾਂ, ਕਿਵੇਂ?
ਇਹ ਕਿਹੜੇ ਭਾਂਡੇ ਮਾਂਜਣ ਵਾਲੀ ਟਾਕੀ ਹੈਗੀ ਜਿਹੜੀ ਖਰਾਬ ਹੋ ਜਾਵੇ ਦੀ।
ਹਾਂ, ਸਹੀ ਗੱਲ ਹੈ। ਸੁੱਖਾ, ਤੁਸੀਂ ਦੱਸੋ ਵੀ ਉਹ ਆ ਬਾਈ, ਇਹਨੇ ਸੁੱਖਾ ਨਹਾਤਾ ਕੱਲ੍ਹ ਪਾਣੀ ਨਾਲ, ਪਾਣੀ ਹੈਗਾ ਸੀ ਸ਼ੋਰੇ ਵਾਲਾ। ਕੱਲ੍ਹ ਤਾਂ ਖਰਾਬ ਹੋਇਆ, ਪਰਸੋਂ।
ਕੀ ਵਾਲ?
ਵਾਲ, ਆਹੋ।
ਵਾਲ ਕੱਲ੍ਹ ਦੇ ਖਰਾਬ।
ਇੱਧਰ ਮੂੰਹ ਕੈਮਰੇ ਵੱਲ ਕਰੋ।
ਕੱਲ੍ਹ ਨੂੰ ਖਰਾਬ ਹੋਏ ਨੇ, ਕੱਲ੍ਹ ਨੂੰ।
ਤੇ ਕੱਲ੍ਹ ਸਾਬਣ ਕੋਈ ਨਹੀਂ ਲਾਇਆ ਉੱਤੇ?
ਸਾਬਣ ਲਾਇਆ ਤਾਂ ਹੀ ਖਰਾਬ।
ਤੂੰ ਨਾ ਹੁਣ ਸ਼ੈਂਪੂ ਨਾਲ ਨਹਾਤਾ ਕਰ, ਠੀਕ ਆ?
ਉਹੀ ਸ਼ੈਂਪੂ ਨਾਲ ਵੀ ਉਹੀ ਹਾਲ ਏ।
ਬਾਈ, ਇਹ ਕਹਿੰਦਾ ਪਿਆ ਮੈਂ ਅੱਜ ਤੋਂ ਬਾਅਦ 10 ਦਿਨ ਬਾਅਦ ਨਹਾਣਾ ਤੂੰ, ਠੀਕ ਹੈ? 10 ਜਾਂ 15 ਦਿਨ ਬਾਅਦ। ਕਹਿੰਦਾ 10-15 ਦਿਨ ਬਾਅਦ ਨਹਾਵਾਂਗਾ। ਵਾਲ ਹੀ ਝੜ ਗਿਆ ਘਰੇ।
ਨਾ, ਮੇਰੀ ਗੱਲ ਸੁਣ, ਨਹਾਣ ਲੱਗਾ ਤੇ ਲਫਾਫਾ ਬੰਨ੍ਹ ਲਿਆ ਕਰ।
ਹਾਂ, ਦਾੜ੍ਹੀ ਦਾ ਕੋਈ ਚੱਕਰ ਨਹੀਂ, ਦਾੜ੍ਹੀ ਤੋਂ ਕੋਈ
ਜਾਂ ਟੋਪੀ ਲੈ, ਲਫਾਫਾ। ਇੰਨਾ ਕੁ ਲਫਾਫਾ ਬੰਨ੍ਹ ਲਓ ਤੇ ਰੱਸੀ ਬੰਨ੍ਹ ਲਈ।
ਠੀਕ ਹੈ।
ਠੀਕ ਹੈ।
ਵਾਲਾਂ ਦੇ ਉੱਤੇ ਪਾਣੀ ਨਾ ਪੈਣ ਦਿੱਤਾ।
ਠੀਕ ਹੈ।
ਤੇ ਜਾ।
ਤੇ ਬਾਕੀ ਸਾਡੇ ਦੋ ਬੰਦੇ ਪਾਲਾ ਸੇਕਣ ਡਏ ਆ, ਉਹਨਾਂ ਨਾਲ ਕਰੋ ਗੱਲਬਾਤ।
ਜਾ, ਜਾ, ਬੋਤਲ।
ਗੋਰਾ ਬਾਈ, ਸਤਿ ਸ੍ਰੀ ਅਕਾਲ ਬੁਲਾਓ ਪਹਿਲੋਂ। ਇੱਧਰ ਮੂੰਹ ਤਾਂ ਕਰਕੇ।
ਸਤਿ ਸ੍ਰੀ ਅਕਾਲ।
ਹਾਂ। ਕਿਵੇਂ ਧੁੱਪ ਸੇਕਦੇ ਜੇ? ਨਜ਼ਾਰੇ ਲੈ ਰਹੇ ਜੇ? ਤੇ ਅੱਜ ਮਸ਼ੀਨ ਆਪਾਂ ਕੱਢੀ ਹੈਗਾ ਪਿੱਛੇ ਕਿਤੇ।
ਕੱਢੋ।
ਹੋਰ ਬਾਈ ਜੀ, ਕੀ ਹਾਲ ਨੇ?
ਵਧੀਆ, ਸਤਿ ਸ੍ਰੀ ਅਕਾਲ।
ਅੱਜ ਹੁਣ ਆਪਾਂ ਨਿਖੜਨਾ ਆ, ਆਪਾਂ ਨਿਖੜਨਾ ਆ ਅੱਜ।
ਸਾਡੇ ਜਿਹੜੇ ਵਲੌਗ ਵੇਂਹਦੇ, ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ ਸਾਰਿਆਂ ਵੀਰਾਂ ਨੂੰ। ਹੁਣ ਦੱਸੋ ਅੱਗੇ।
ਆਪਾਂ ਨੂੰ ਵਕੀਲੇ ਬਾਰੇ ਪੁੱਛਦੇ ਆ ਕਮੈਂਟ ਵਿੱਚ, ਉਹ ਕਿਉਂ ਨਹੀਂ ਆਇਆ ਬੰਦਾ?
ਵਕੀਲੇ ਦਾ ਫਿਰ ਵਿਆਹ ਕੀਤਾ ਅੱਜ ਐਰਕਾਂ।
ਅੱਛਾ।
ਤੇ ਉਹ ਕਹਿੰਦਾ ਚੱਲ ਮੈਂ ਕੋਈ 10-15 ਦਿਨ ਘਰੇ ਰਹਿ ਲਾਂ।
ਹਾਂ, ਨਾਲੇ ਆਲੂ ਉਲੂ ਪੱਟਣੇ ਆ।
ਕੰਮ ਜੇ ਸੀ ਘਰੇ। ਆਲੂ ਪੱਟਣੇ ਸੀ, ਮੱਕੀ ਲਾਉਣੀ ਸੀ। ਕੰਮ ਕਾਫੀ ਘਰ 'ਚ, ਫਿਰ ਡੈਡੀ ਫਿਰ ਕੱਲਾ ਸੀ ਨਾ, ਤਾਂ ਕਰਕੇ ਫਿਰ ਔਖਾ ਸੀ।
ਚਲੋ, ਕਿਉਂਕਿ ਆਪਣੇ ਬਹੁਤ ਸਬਸਕ੍ਰਾਈਬਰ ਨੇ।
ਬਾਕੀ ਵਕੀਲਾ ਆਊਗਾ।
ਤੇ ਬੱਬੂ ਦੀ ਬਹੁਤ ਸਿਫਤਾਂ ਹੁੰਦੀਆਂ ਨੇ, ਬੱਬੂ ਦਾ ਡੈਡੀ ਬਹੁਤ ਬੰਦਾ ਚੰਗਾ ਹੈ, ਕਿਉਂਕਿ ਕਦੇ ਕਦੇ ਵੀਡੀਓ 'ਚ ਆ ਜਾਂਦਾ ਨਾ ਉਹ ਵੀ। ਤੇ ਕਿਉਂਕਿ ਪਾਸੇ ਵਾਲਾ ਬੰਦੇ ਨੂੰ ਬੰਦਾ ਚੰਗਾ ਲੱਗਦਾ, ਜਿਹੜਾ ਆਪਦੇ ਬੰਦੇ ਹੁੰਦੇ ਨਾ, ਆਹ ਗੱਲ ਦੱਸੂਗੇ ਥੋੜਾ ਪਾਸੇ ਵੱਲ ਜਾ ਕੇ, ਆਪਾਂ ਤੁਹਾਨੂੰ ਸਿੱਧੀ ਵੀਡੀਓ 'ਚ ਦੱਸ ਦੇਣੀ ਕਿਹੜੀ ਗੱਲ ਦੱਸੂਗੇ। ਕੰਮ ਹੀ ਅਸੀਂ ਵੀ ਆਹਨੇ ਵੀ ਕੰਮ ਦੱਸ ਕਿਹੜਾ ਲਾਵੇਂ ਦਾ। ਪਰਾਲੀ 'ਚ ਕੋਈ ਖਾਉਂਦਾ ਪਿਆ।
ਉਹ ਕੱਢ ਕੋਈ ਤਾਰ ਨਾਲ, ਨਹੀਂ ਤਾਂ ਗਰਮ ਹੋਵੇਗਾ ਵਿੱਚੋਂ ਜੁਗਾੜ।
ਬਈ ਇੰਨਾ ਹੀ ਕੰਮ ਸੀ, ਉਹ ਤਾਂ ਉੱਥੇ ਵੀ ਦੱਸ ਸਕਦਾ ਸੀ।
ਉਹ ਵੀ ਪਤਾ ਨਹੀਂ ਲੱਗਣਾ ਸੀ ਨਾ।
ਆਇਆ ਜੀ, ਕੱਲ੍ਹ ਆਪਾਂ ਪਟੇ ਲਿਆਏ ਆ ਉੱਥੋਂ ਤਕਰੀਬਨ, ਇੱਥੋਂ ਕਿਹੜਾ ਕਿਹੜਾ ਸ਼ਹਿਰ ਹੈ?
ਮਹਿਤਪੁਰ।
ਮਹਿਤਪੁਰ ਤੋਂ ਲਿਆਏ ਪਟੇ ਆ ਜੀ। ਆਪਾਂ ਨੂੰ ਉੱਥੋਂ 20 ਰੁਪਏ ਦਾ ਪਟਾ ਲੱਗਿਆ ਤੇ ਆਪਣੇ ਪੰਜਾਬ ਵਿੱਚ 8 ਰੁਪਏ ਤੋਂ ਸਟਾਰਟ ਹੈ, 8 ਤੋਂ 10 ਦੇ ਵਿੱਚ ਆਹ ਪਟਾ।
GTR ਦਾ ਪਟਾ ਹੈ।
ਹਾਂ, ਇਹ GTR ਦਾ ਤੇ ਆਪਣੇ ਉੱਥੋਂ 8 ਤੋਂ 10 ਰੁਪਏ ਦੇ ਵਿੱਚ ਮਿਲੂਗਾ ਤੇ ਇੱਥੇ ਮਿਲਿਆ ਦੂਜਾ 20 ਰੁਪਏ ਦਾ। ਇਹਨਾਂ ਨਾਲ ਫਰਕ ਹੈ ਜਾਣੀ ਕਿ ਕਿਉਂਕਿ ਟੈਕਸ ਟੂਕਸ ਵਗੈਰਾ ਪੈਂਦਾ। ਪਰ ਮੈਂ ਦੋ ਕੁ ਬਲੇਡ ਛੱਡ ਦੀਂ ਚੰਗਾ। ਹਾਂ, ਦੋ ਛੱਡ ਦੀਂ, ਬਾਕੀ ਸਾਰੇ ਛੱਡ ਦੇ। ਧਿਆਨ ਨਾਲ, ਕੋਈ ਲੱਤ ਲੁੱਤ ਨਾ ਫਸਾ ਲਵੇ ਕਿਤੇ।
ਤੇ ਆਹ ਇੱਕ ਪੜਾ ਪਾ ਦੇ ਬੱਬੂ, ਇਹ ਪੱਤੀ ਵਾਲਾ ਜਿਹੜਾ।
ਕਿਹੜਾ?
ਆਹ।
ਬੜੇ ਪੂਰੇ ਨੇ, ਹਾਫ।
ਆ ਵੀ ਪੈਣਾ।
ਕਿਹੜਾ? ਆਹੋ, ਇੱਕ ਛੱਡ ਕੇ ਪਾ ਦੇਣਾ ਵਿੱਚੋਂ।
ਸਹੀ ਨੇ ਇਹਨਾਂ ਨੂੰ ਕੀ ਆ।
ਆ ਪ੍ਰੀਤ ਕੰਬਾਈਨ ਦੇ ਮਾਲਕ ਸਾਹਿਬ, ਇਹ ਦੱਸੋ ਜੀ, ਇਹ ਕੱਲ੍ਹ ਕੰਬਾਈਨ ਬਹੁਤ ਕੁਝ ਬੋਲਦਾ ਸੀ ਵੀ ਜਾਲੀ ਸਾੜਨੀ ਚਾਹੀਦੀ, ਅੱਜ ਕਿਉਂ ਨਹੀਂ ਆਂਹਦਾ ਵੀ ਸਾੜਨੀ ਹੈ?
ਅੱਜ ਫਿਰ ਇਹਨੂੰ ਮੁੰਡਾ ਆਪਣਾ ਪਹਿਲੀ ਵਾਰ ਆਇਆ ਨਾ ਮਸ਼ੀਨ ਤੇ, ਅੱਗੇ ਜਾਂਦਾ ਲੋਕਲ ਮਸ਼ੀਨਾਂ ਪਈਆਂ ਤੇ।
ਅੱਛਾ।
ਤੇ ਇਹਨੂੰ ਸਿਖਾਉਣਾ ਕਿ ਜਾਲੀ ਨਹੀਂ ਸਾੜਨੀ ਚਾਹੀਦੀ।
ਮਾੜਾ ਜਿਹਾ ਆਪਾਂ ਇਹਦੇ ਕੋਲ ਜਾਣਕਾਰੀ ਇੱਕ ਹੋਰ ਲੈਣੀ ਆ। ਦੂਜਾ, ਕਿੱਥੇ ਉਸਤਾਦ ਤੇਰਾ, ਕਿਹੜੇ ਪਿੰਡ ਦਾ?
ਸਾਂਦਰਕੇ ਦਾ।
ਕੀ ਨਾਮ ਦਾ? ਸਰਜੀਤ ਸਿੰਘ ਆ? ਸਰਜੀਤ ਸਿੰਘ ਆ?
ਹਾਂ।
ਸਾਂਦਰਕਾ ਦਾ ਉਸਤਾਦ ਜੀ ਇਹਦਾ ਸਰਜੀਤ ਸਿੰਘ ਆ। ਉਹਦੇ ਕੋਲ ਵੱਲ ਸਿੱਖਿਆ ਜੀ ਇਹਨਾਂ ਨੇ। ਬਾਕੀ ਇੱਧਰ ਆਪਣੇ ਫੋਰਮੈਨ ਜੀ ਨੇ ਆਵਾਜ਼ ਕੁੱਤੇ ਤੁਹਾਨੂੰ ਕੱਢ ਕੇ ਵਿਖਾਉਣਗੇ। ਅੱਜ ਨੱਸਿਆ ਹੀ ਕੁੱਤੇ ਨੇ, ਇਹਨੂੰ ਇਹ ਵੀ ਖੰਘ ਆਵਾਜ਼ ਨਹੀਂ ਨਿਕਲਦੀ ਹੁਣ। ਆ ਜਾ ਮਾੜਾ ਜਿਹਾ ਇੱਧਰ ਆ। ਆ ਜਾ। ਚੱਲ ਜਿਸ ਤਰ੍ਹਾਂ ਮਿਲਦੀ, ਸਮਝ ਲੈ ਵੀ ਕੁੱਤਾ ਬਿਮਾਰ ਹੈ, ਬਿਮਾਰ ਆਵਾਜ਼ ਕੱਢਦਾ, ਕੁੱਤੇ ਨੂੰ ਬੁਖਾਰ ਚੜ੍ਹਿਆ ਹੈ। ਆਈਂ ਮਾੜਾ ਜਿਹਾ। ਆ ਜਾ। ਉਰੇ ਤਾਂ ਆ। ਇਹਦਾ ਜੀ ਸਰੀਰ ਨਹੀਂ ਸੈੱਟ ਹੈਗਾ ਅੱਜ। ਚਲੋ ਆ ਕੇ ਦੱਸ ਤਾਂ ਦੇ। ਉਰੇ ਤਾਂ ਆ ਮਾੜਾ, ਤੂੰ ਨਾ ਆਵਾਜ਼ ਨਾ ਹੀ ਕੱਢੀਂ, ਮੈਂ ਤੇਰੇ ਨਾਲ ਵੀ। ਤੂੰ ਇੱਕ ਮਿੰਟ ਮੇਰੀ ਗੱਲ ਸੁਣ, ਤੂੰ ਇਹ ਸਮਝ ਲੈ ਵੀ ਕੁੱਤਾ ਬੁਖਾਰ ਹੈ, ਬੁਖਾਰ ਦਾ। ਤੂੰ ਆਹੋ, ਤੂੰ ਇਹ ਸਮਝ ਲੈ ਵੀ ਉਹਨੂੰ ਬੁਖਾਰ ਚੜ੍ਹਿਆ ਹੈ, ਠੀਕ ਹੈ। ਬੁਖਾਰ ਵਿੱਚ ਉਹ ਰੋਟੀ ਮੰਗਦਾ ਪਿਆ ਤੇ ਕਿਵੇਂ ਮੰਗੇਗਾ?
ਉਹ ਨਹੀਂ ਆਵਾਜ਼ ਹੈਗੀ।
ਉਹ ਨਹੀਂ ਹੁੰਦਾ, ਆਵਾਜ਼ ਨਿਕਲਦੀ।